ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇੱਕ ਤੁਹਾਡੇ ਨਾਲ ਛੋਟੀ ਜਿਹੀ ਗੱਲ ਸਾਂਝੀ ਕਰਨ ਲੱਗਾ। ਉਹ ਇਹ ਹੈ ਕਿ ਜਿੰਨੇ ਵੀ ਫੇਸਬੁੱਕ 'ਤੇ ਪ੍ਰੋਫਾਈਲਾਂ ਜਿਨ੍ਹਾਂ ਦੀਆਂ ਜਾਂ ਪੇਜ ਆ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ, ਇਹ ਕਹਿਣਾ ਚਾਹੁੰਦਾ, ਇਹ ਇੱਕ ਸੁਝਾਅ ਦੇਣਾ ਚਾਹੁੰਦਾ ਕਿ ਜਦੋਂ ਵੀ ਆਪਾਂ ਸਾਰੇ ਕੋਈ ਵੀਡੀਓ, ਕੋਈ ਰੀਲ, ਕੋਈ ਫੋਟੋ, ਕੁਛ ਵੀ ਅਪਲੋਡ ਕਰਦੇ ਹਾਂ ਨਾ, ਅਤੇ ਸਾਰੇ ਲੋਕ ਤੁਹਾਨੂੰ ਉਹਦਾ ਜਿੱਦਾਂ ਕਹਿ ਲਈਏ ਵੀ ਚੰਗਾ ਹੁੰਗਾਰਾ ਨਹੀਂ ਦਿੰਦੇ। ਕੁਝ ਲੋਕ ਹੁੰਦੇ ਜਿਹੜੇ ਤੁਹਾਡੇ ਤੁਹਾਡੀ ਸ਼ਕਲ ਵੇਂਹਦਿਆਂ ਹੀ, ਅਤੇ ਮੈਂ ਵੀ ਵਿੱਚ ਹੀ ਹਾਂ ਵੀ ਆਪਣੀ ਸ਼ਕਲ ਵੇਂਹਦਿਆਂ ਹੀ ਸਾਨੂੰ ਉਹ ਜਿਹੜਾ ਉਹ ਕੀ ਕਹਿ ਲਈਏ ਕਿ ਉਹਨੂੰ ਅਸੀਂ ਸਾਡੀ ਸ਼ਕਲ ਚੰਗੀ ਨਹੀਂ ਲੱਗਦੀ। ਸਾਡੀ ਸ਼ਕਲ ਨਾ ਚੰਗੀ ਹੋਣ ਦਾ ਕਰਕੇ ਜਿਹੜੇ ਸਾਡੇ ਵਿਚਾਰ ਆ ਨਾ, ਉਹ ਉਹ ਵਿਚਾਰ ਵੀ ਨਹੀਂ ਉਹਨਾਂ ਲੋਕਾਂ ਨੂੰ ਚੰਗੇ ਲੱਗਦੇ। ਇਹ ਕਰਕੇ ਮੈਂ ਦੱਸਣਾ ਚਾਹੁੰਦਾ ਵੀ ਇਹ ਬਹੁਤੀ ਫਿਕਰ ਵਾਲੀ ਜਾਂ ਚਿੰਤਾ ਵਾਲੀ ਗੱਲ ਨਹੀਂ ਹੈਗੀ। ਤੁਹਾਨੂੰ ਮੈਂ ਦੱਸਾਂ, ਜਦੋਂ ਵੇਖਿਓ ਤੁਸੀਂ ਕਿਤੇ ਵੇਖਿਆ ਹੋਣਾ ਕਿ ਕੋਈ ਵੀ ਇਨਸਾਨ ਕਈ ਵਾਰੀ ਜਦੋਂ ਕੋਈ ਸਾਡੇ ਸਾਹਮਣੇ ਆਉਂਦਾ ਨਾ, ਤੁਸੀਂ ਨੋਟ ਕੀਤਾ ਨਾ ਵੀ ਉਹ ਤੁਹਾਨੂੰ ਪਹਿਲਾਂ ਕਦੀ ਨਹੀਂ ਮਿਲਿਆ ਹੁੰਦਾ, ਪਰ ਇੱਕਦਮ ਤੁਹਾਨੂੰ ਉਹ ਇਨਸਾਨ ਬਹੁਤ ਵਧੀਆ ਲੱਗਦਾ, ਬਹੁਤ ਵਧੀਆ। ਅਤੇ ਕਈ ਇਨਸਾਨ ਇਹੋ ਜਿਹੇ ਹੁੰਦੇ ਜਦੋਂ ਤੁਹਾਡੇ ਸਾਹਮਣੇ ਆਪਣੇ ਸਾਹਮਣੇ ਆਉਂਦੇ ਆ ਅਤੇ ਉਹ ਸ਼ਕਲ ਵੇਂਹਦੇ ਹੀ ਆਪਾਂ ਨੂੰ ਉਹ ਸ਼ਕਲ ਤੋਂ ਨਫ਼ਰਤ ਜਿਹੀ ਹੋ ਜਾਂਦੀ ਵੀ ਇਹ ਕਿੱਦਾਂ ਦਾ ਇਨਸਾਨ ਹੈ। ਇਸ ਕਰਕੇ ਇਹ ਸਾਰੀਆਂ ਗੱਲਾਂ ਆਪਣੇ ਨਾਲ ਵੀ ਜਿਹੜੀਆਂ ਉਹ ਆਪਣੇ 'ਤੇ ਵੀ ਢੁੱਕਦੀਆਂ। ਕਈਆਂ ਨੂੰ ਆਪਣੀਆਂ ਸ਼ਕਲਾਂ ਚੰਗੀਆਂ ਲੱਗਦੀਆਂ, ਕਈਆਂ ਨੂੰ ਨਹੀਂ ਲੱਗਦੀਆਂ। ਇਸ ਕਰਕੇ ਜਿਹੜੇ ਲੋਕ ਆ ਬਹੁਤੇ ਆਪਣੇ ਜਿਹੜੇ ਉਹ ਨੁਕਤਾਚੀਨੀ ਕਰਦੇ ਆ, ਚੰਗੀ ਗੱਲ ਨੂੰ ਵੀ ਉਹ ਘੁਮਾ ਫਿਰਾ ਕੇ ਅਤੇ ਮਤਲਬ ਮਾੜਾ ਹੀ ਸਾਬਤ ਕਰਦੇ ਆ, ਗਲਤੀ ਸਾਬਤ ਕਰਦੇ ਆ। ਇਹ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਤੁਹਾਨੂੰ ਲਾਇਕ ਕਰਦੇ ਆ ਨਾ ਲੋਕ, ਪਸੰਦ ਕਰਦੇ ਆ, ਤੁਹਾਨੂੰ ਪਿਆਰ ਕਰਦੇ ਆ, ਉਹਨਾਂ ਨੂੰ ਤੁਸੀਂ ਵੀ ਪਿਆਰ ਕਰੋ। ਜਿਹੜੇ ਤੁਹਾਨੂੰ ਲਾਇਕ ਨਹੀਂ ਕਰਦੇ, ਪਿਆਰ ਨਹੀਂ ਕਰਦੇ, ਉਹਨਾਂ ਨੂੰ ਉਹਨਾਂ ਦੇ ਮੈਂ ਤਾਂ ਕਹਿੰਦਾ ਮੈਂ ਨੰਬਰ ਹੀ ਬਲੋਕ ਕਰ ਦਿੰਦਾ ਉਹਨੂੰ। ਜਿਹੜਾ ਉਹ ਗਲਤ ਕਮੈਂਟ ਕਰਦਾ ਜਾਂ ਕਿਸ ਤਰ੍ਹਾਂ ਵੀ ਆ, ਤਾਂ ਮੈਂ ਉਹਦਾ ਨੰਬਰ ਬਲੋਕ ਕਰ ਦਿੰਦਾ। ਕਿਉਂਕਿ ਇਹ ਜਿਹੜੀ ਫੇਸਬੁੱਕ 'ਤੇ ਪ੍ਰੋਫਾਈਲ ਹੁੰਦੀ ਆ ਜਾਂ ਪੇਜ ਪੇਜ ਬਣਾਏ ਤੇ ਇਹ ਤਾਂ ਮਨੋਰੰਜਨ ਆ ਲੋਕਾਂ ਦਾ, ਮਨੋਰੰਜਨ, ਹੱਸਣਾ ਖੇਡਣਾ, ਜੇ ਵਿਹਲੇ ਲੋਕ ਅਤੇ ਆਪਣਾ ਟਾਈਮ ਪਾਸ ਕਰਕੇ ਆਪਣੀ ਵਧੀਆ ਜ਼ਿੰਦਗੀ ਨੂੰ ਜੀਣਾ, ਵਧੀਆ ਜ਼ਿੰਦਗੀ ਜੀਣ ਵਾਸਤੇ। ਹੁਣ ਦੋਸਤੋ, ਮੇਰੀ ਉਮਰ ਜਿਹੜੀ ਉਹ ਇੱਕ ਪੰਜ ਇਕਾਹਠ ਦਾ ਜਨਮ ਆ, ਤੁਸੀਂ ਆਪੇ ਹਿਸਾਬ ਲਾਓ ਵੀ ਕਿੰਨੀ ਉਮਰ ਹੋ ਜਾਂਦੀ ਹੈ, ਅਤੇ ਬਾਹਠ ਬਾਹਠ ਹੋ ਗਈ ਹੈ। ਅਤੇ ਮੈਨੂੰ ਹੁਣ ਕਿਹੜਾ ਕੁਛ ਚਾਹੀਦਾ? ਸਿਰਫ ਲੋਕਾਂ ਦੇ ਨਾਲ ਪ੍ਰੇਮ ਪਿਆਰ ਨਾਲ ਹੱਸਣਾ ਖੇਡਣਾ, ਮਨੋਰੰਜਨ ਕਰਨਾ, ਵੰਨ ਸੁਵੰਨੇ ਲੋਕਾਂ ਨੂੰ ਮਿਲਣਾ, ਗੱਲਾਂ ਬਾਤਾਂ ਕਰਨੀਆਂ ਅਤੇ ਮਨ ਖੁਸ਼ ਹੋ ਜਾਂਦਾ। ਇਹ ਕਰਕੇ ਤੁਸੀਂ ਚਿੰਤਾ ਨਾ ਕਰੋ, ਘਬਰਾਇਆ ਨਾ ਕਰਿਆ ਕਰੋ ਅਤੇ ਖੁਸ਼ ਰਿਹਾ ਕਰੋ।